ਇਹ ਮਾਤਾ ਰਾਣੀ, ਮੈਂ ਆਪਣੀ ਜ਼ਿੰਦਗੀ ਤੋਂ ਤੰਗ ਹੋ ਗਿਆ, ਮੈਂ ਦੁਖੀ ਹੋ ਗਿਆ ਵਾਂ। ਮੈਂ ਜਿਹੜੇ ਵੀ ਕੰਮ ਨੂੰ ਹੱਥ ਪਾਉਣਾ ਵਾਂ, ਕੰਮ ਹੁੰਦਾ ਹੀ ਨਾ, ਤੇ ਵਿਆਹ ਹੋਣ ਦਿਆ ਵਾ ਨਾ ਕੋਈ ਕਾਰੋਬਾਰ ਚੰਗੀ ਤਰ੍ਹਾਂ ਚੱਲ ਰਿਹਾ ਵਾ। ਜੇ ਯਾਰੀ ਦੋਸਤੀ ਦੇ ਵਿੱਚ ਕਿਸੇ ਨਾਲ ਚੰਗੀ ਤਰ੍ਹਾਂ ਨਿਭਾਉਂਦੇ ਆ, ਉਹ ਵੀ ਨਹੀਂ ਨਿਭਦੀ। ਕੋਈ ਤੂੰ ਹੀ ਇਹੋ ਜਿਹਾ ਕਰਿਸ਼ਮਾ ਕਰ ਕਿ ਜਿਹੜਾ ਕੋਈ ਮੈਨੂੰ ਪਹਿਲਾਂ ਹੀ ਪਤਾ ਲੱਗ ਜੇ ਵੀ ਕਿਹੜਾ ਕੰਮ ਸਹੀ ਹੋਣਾ ਵਾ ਤੇ ਕਿਹੜਾ ਗਲਤ ਹੋਣਾ, ਮੈਂ ਉਹ ਕੰਮ ਨੂੰ ਛੇੜਾਂ ਹੀ ਨਾ ਜਿਹੜਾ ਗਲਤ ਹੋਣਾ ਵਾ।
ਉਧਰ ਉਹ ਆਉਂਦਾ ਹੀ ਉਹ ਇੱਥੇ ਘੁਮਾ ਗੇਮ ਜਿਹੜੀ ਘੁਮਾਉਣੀ ਆ, ਬੰਦਾ ਦੁਖੀ ਲੱਗਣ ਡਿਆ ਮੈਨੂੰ।
ਘੁਮਾ ਦਿੰਦੇ ਆ,
ਬੰਦ ਲੰਡਾ ਕਰ।
ਕਰ ਦਿੰਦੇ, ਹੁਣੇ ਲੰਡਾ ਕਰ ਦਿੰਦੇ ਆ। ਗੋਪੀ ਸੇਠ, ਆਪਾਂ ਭਵਿੱਖ ਦੱਸਣ ਵਾਲਾ ਫੋਨ ਲੈ ਤੇ ਲਿਆ ਸੀ, ਆਪਣੇ ਤਾਂ ਵਾਰੇ ਨਿਆਰੇ ਹੋ ਗਏ ਆ, ਪੈਸਾ ਵਾਧੂ ਆ। ਹੁਣ ਮੇਰਾ ਇਰਾਦਾ ਇਹਨੂੰ ਆਪਾਂ ਵੇਚ ਦਈਏ, ਕਿਸੇ ਦਾ ਭਲਾ ਹੋ ਜਾਊਗਾ।
ਨਹੀਂ ਵੇਚ ਤੇ ਆਪਾਂ ਦਵਾਂਗੇ, ਤੇ ਆਪਾਂ ਪੰਜ ਲੱਖ ਲੈਣਾ ਤੇ ਪੰਜ ਲੱਖ ਆਪਾਂ ਨੂੰ ਕਿੰਨੇ ਦੇਣਾ ਆ?
ਨਹੀਂ, ਪੰਜ ਲੱਖ ਹੀ ਕਰਨਾ, ਪੰਜਾਹ ਹਜ਼ਾਰ ਵੀ ਕੋਈ ਦੇ ਦੂ ਤਾਂ ਆਪਾਂ ਦੇ ਦੇਣਾ ਵਾ।
ਨਹੀਂ, ਆਪਾਂ ਤੇ ਹੁਣ ਪੰਜਾਹ ਹਜ਼ਾਰ ਕੋਈ ਦਊਗਾ ਆਪਾਂ ਨੂੰ ਤੇ ਫੇਰ ਹੀ ਆ ਨਾ, ਆਪਾਂ ਇਦਾਂ ਨਹੀਂ ਨਾ ਕਿਸੇ ਨੂੰ ਦੇ ਦੇਣਾ।
ਤੇ ਕੋਈ ਪੰਜਾਹ ਹਜ਼ਾਰ ਚ ਭਲਾ ਨਹੀਂ ਹੋ ਜਾਣਾ ਕਿਸੇ ਦਾ? ਤੇ ਆਪਣਾ ਤਾਂ ਭਲਾ ਹੋ ਗਿਆ, ਤੇ ਹੁਣ ਆਪਾਂ ਕਿਸੇ ਦਾ ਵੀ ਕਰਦੇ, ਆਪਣੇ ਤਾਂ ਵਾਰੇ ਨਿਆਰੇ ਹੋ ਗਏ ਆ।
ਉਹ ਬਾਰੇ ਨਿਆਰੇ ਦਾ ਆਪਾਂ ਕਿਸੇ ਦੀ ਵੀ ਕਰ ਦਾਂਗੇ, ਪਰ ਆਪਾਂ ਇਹਦਾ ਪੰਜ ਲੱਖ ਮੰਗਿਆ, ਪੰਜ ਲੱਖ ਕਿੰਨੇ ਦੇਣਾ ਆ?
ਪੰਜ ਲੱਖ ਨਹੀਂ, ਕੋਈ ਪੰਜਾਹ ਹਜ਼ਾਰ ਵੀ ਦੇ ਦੂ, ਆਪਾਂ ਨੂੰ ਦੇ ਦੇਣਾ।
ਵੀਰ, ਕਿਹੜਾ ਫੋਨ ਹੈ ਯਾਰ?
ਇਹ ਫੋਨ ਆਉਣ ਵਾਲਾ ਸਮਾਂ ਦੱਸਦਾ ਵਾ, ਸਾਰਾ ਜ਼ਿੰਦਗੀ ਦਾ ਦੱਸ ਦਿੰਦਾ ਆਪਣਾ।
ਆਉਣ ਵਾਲਾ ਸਮਾਂ,
ਆਉਣ ਵਾਲਾ ਸਮਾਂ ਮਤਲਬ ਪੂਰਾ ਤੇਰਾ ਭਵਿੱਖ, ਤੇਰੇ ਨਾਲ ਕੀ ਹੋਣਾ ਕੀ ਨਹੀਂ ਹੋਣਾ।
ਭਵਿੱਖ,
ਹਾਂ, ਜੋ ਅੱਗੇ ਹੋਣਾ ਜ਼ਿੰਦਗੀ ਉਹਨੇ ਸਾਰਾ ਕੁਝ ਦੱਸ ਦੇਣਾ ਤੇਰਾ, ਭਵਿੱਖ ਦੱਸਣ ਵਾਲਾ ਫੋਨ ਆ।
ਹਾਂ, ਇਹ ਆਉਣ ਵਾਲਾ ਸਮਾਂ ਦੱਸਦਾ ਬੰਦੇ ਦਾ।
ਆਉਣ ਵਾਲਾ ਸਮਾਂ।
ਹਾਂ,
ਜੋ ਵੀ ਜ਼ਿੰਦਗੀ
ਇਹ ਮੈਨੂੰ ਦੇ ਦਿਓ ਫੋਨ ਯਾਰ, ਮੈਨੂੰ ਬਹੁਤ ਜ਼ਰੂਰਤ ਹੈ ਇਸ ਫੋਨ ਦੀ।
ਤੇ ਤੂੰ ਦੁਖੀ ਬੰਦਾ, ਉਦਾਂ ਤਾਂ ਅਸੀਂ ਬਹੁਤ ਮਹਿੰਗਾ ਫੋਨ ਦੇਣਾ, ਇਹ ਪੰਜ ਲੱਖ ਵਾਲਾ ਫੋਨ ਤੈਨੂੰ ਪੰਜਾਹ ਹਜ਼ਾਰ ਦਾ ਦੇ ਦਾਂਗੇ।
ਮੇਰੇ ਫੋਨ 'ਚ ਪੈਂਤੀ ਹਜ਼ਾਰ ਰੁਪਈਆ ਹੈਗਾ, ਮੈਂ ਸੈਂਡ ਕਰ ਦਿੰਦਾ।
ਦੇ ਦੇ।
ਕੋਈ ਨਹੀਂ, ਪੈਂਤੀ ਦੇ ਦੇ ਤੂੰ।
ਚੱਲ ਏਦਾਂ।
ਜਾਂ ਗੂਗਲ ਪੇ ਤੋਂ ਮੈਂ ਸੈਂਡ ਕਰ ਦਿੰਦਾ। ਲਓ ਜੀ, ਹੋ ਗਿਆ ਜੀ।
ਰੁਕੀ ਵੀਰ, ਇਹ ਫੋਨ ਨਾ ਤੂੰ ਕੋਈ ਵੀ ਕੰਮ ਕਰਨਾ ਨਾ, ਕੋਈ ਵੀ ਕੰਮ ਸ਼ੁਰੂ ਕਰਨਾ ਆ, ਕਿਤੇ ਵੀ ਜਾਣ ਲੱਗੇ ਨੇ, ਤੂੰ ਇਹ ਫੋਨ ਤੋਂ ਪਹਿਲਾਂ ਬੋਲਣਾ ਆ, ਓਏ ਹੋਏ ਬਦੋ ਬਦੀ ਪਾ ਦੇ ਪਟਾਕੇ, ਕੱਢ ਦੇ ਕੜਾਕੇ, ਠੀਕ ਆ?
ਗੋਪੀ, ਠੱਗੀਆਂ ਮਾਰਨੀਆਂ ਸਿੱਖੀਆਂ ਦਾ ਮੰਤਰ ਕਿੱਥੋਂ ਸਿੱਖ ਲਈ?
ਓਏ ਐਸੇ ਕਰਕੇ ਸਾਨੂੰ ਗੋਪੀ ਸੇਠ ਆਂਦੇ ਆ, ਆਪਣਾ ਮਹੀਨਾ ਬੰਨੇ ਆ ਹੁਣ।
ਆ ਜਾ ਚੱਲੀਏ ਫਿਰ ਹੁਣ।
ਆਹ ਬੰਦੇ ਬੈਠੇ, ਇਹਨਾਂ ਕੋ ਪਤਾ ਕਰ ਲੈਨੇ ਆ। ਪਾਉ, ਕੀ ਹਾਲ ਆ?
ਵਧੀਆ ਜੀ ਵਧੀਆ।
ਇਹੋ ਪਿੰਡ ਆਪਣਾ?
ਹਾਂਜੀ ਹਾਂਜੀ, ਇਹੋ ਹੀ ਆ ਜੀ।
ਇੱਥੇ ਕੋਈ ਜ਼ਮੀਨ ਵਿਕਦੀ ਭਲਾ?
ਨਹੀਂ, ਸਾਡੇ ਲਾਗੇ ਨਹੀਂ ਕਿਤੇ ਜ਼ਮੀਨ ਵਿਕਦੀ।
ਜ਼ਮੀਨ ਦੱਸੋ, ਤੁਹਾਨੂੰ ਲੈ ਦਿੰਦੇ ਆ।
ਜ਼ਮੀਨ ਵੇਖੋ ਜੇ ਹੈਗੀ ਟੋਟਾ ਤੇ ਆਪਾਂ ਚਾਹੀਦੀ ਆ।
ਤੇ ਤੁਸੀਂ ਵਾਹੀ ਵਾਸਤੇ ਲੈਣੀ ਆ ਜ਼ਮੀਨ?
ਆ ਜਾ ਗਾਂ, ਵਾਹੀ ਕੋਈ ਕੰਮ ਹੈ ਤੇ ਐਵੇਂ ਵਿਹਲੜ ਲੋਕਾਂ ਦਾ ਕਦੀ ਇੱਥੇ ਬਹਿ ਕੇ ਵਾਹੀ ਕੋਈ ਦੱਸ ਹੱਦ ਗਈ। ਮੈਂ ਤੇ ਬਣਾਉਣਾ ਇੱਥੇ ਸ਼ਾਪਿੰਗ ਮਾਲ, ਨਾਲ ਕੱਟ ਦੇਣੇ ਆ ਪਲਾਟ ਤੇ ਸਿਨੇਮਾ, ਇੱਥੇ ਪੂਰਾ ਚੱਲ ਡਾਊਨ ਹੋਇਆ ਕਰਨਾ।
ਤੇ ਪੈਸੇ ਕਿੰਨੇ ਕੁ ਖਰਚੋਗੇ ਜ਼ਮੀਨ ਤੇ?
ਉਹ ਸਰਦਾਰ ਸਾਹਿਬ, ਪੈਸੇ ਦੀ ਟੈਨਸ਼ਨ ਨਾ ਲਓ, ਟਰੱਕਾਂ ਦੇ ਟਰੱਕ ਭਰੇ ਪਏ। ਮੈਂ ਨਾ ਕੈਸ਼ ਵੀ ਇਹਦੇ ਚ ਚੱਕੀ ਫਿਰਦੇ ਆ। ਤੁਸੀਂ ਸੌਦਾ ਕਰਾਓ, ਕਿਤੇ ਥਾਂ ਚੰਗਾ ਦਿਖਾ ਦਿਓ ਸਾਨੂੰ।
ਠੀਕ ਆ ਜੀ।
ਕੋਈ ਨਹੀਂ, ਹੈਗਾ ਸਾਡੇ ਕੋਲ ਬੰਦਾ ਤੇ ਤੁਹਾਨੂੰ ਅਸੀਂ ਫੋਨ ਕਰ ਦਿੰਦੇ ਉਹਨੂੰ ਹੁਣੇ ਹੀ। ਤੁਸੀਂ ਜਾਣਾ ਕਿ ਤੁਸੀਂ ਗਾਂਹ ਵੀ?
ਕਰੋ ਕਰੋ ਕਰੋ। ਨਹੀਂ, ਤੁਸੀਂ ਪਹਿਲਾਂ ਬੰਦੇ ਨਾਲ ਗੱਲ ਤੇ ਕਰੋ ਤੁਸੀਂ।
ਨਹੀਂ ਤੇ ਉਹ ਫਿਰ ਅਸੀਂ ਦਸ ਪੰਦਰਾਂ ਮਿੰਟ ਲੱਗਣੇ ਆ ਨਾ ਗੱਲ ਕਰਨ ਦੇ।
ਅੱਛਾ,
ਤੁਸੀਂ ਫਿਰ ਓਨਾ ਚਿਰ ਹੋ ਆਓ, ਜੇ ਤੁਸੀਂ ਗਾਂਹ ਜਾਣਾ ਤੁਹਾਡੇ ਆਉਂਦਿਆਂ ਨੂੰ ਅਸੀਂ ਉਹਨੂੰ ਸਾਰੀ ਗੱਲਬਾਤ ਨਾਲ ਕਰ ਲਾਂਗੇ।
ਮੈਂ ਨਾ ਤੁਸੀਂ ਸੌਦਾ ਕਰਾ ਦੋਗੇ, ਤੁਹਾਡਾ ਵਿੱਚ ਮਾਨਤਾਨ ਕਰ ਦਾਂਗੇ।
ਨਹੀਂ, ਉਹ ਤੇ ਹੁਣ ਤੁਹਾਡਾ ਕਰਾਵਾਂਗੇ, ਕੋਈ ਨਹੀਂ, ਤੁਹਾਡਾ ਵੀ ਮਾਨਤਾਨ ਕੋਈ ਨਹੀਂ ਰੱਖਦੇ ਆ ਅਸੀਂ।
ਹਾਂ ਠੀਕ ਠੀਕ, ਚੱਲ ਡਰਾਈਵਰ ਤੋਰ ਲਾ ਭਾਊ।
ਸਾਲਾ ਕਹਿੰਦਾ ਵਾਹੀ ਕੋਈ ਕੰਮ ਆ।
ਕੋਈ ਨਹੀਂ, ਇਹਦੀ ਤੇ ਵਾਹੀ ਆਪਾਂ ਕਰਾਉਨੇ ਆ ਤੇ ਇਹਦੇ ਬਣਾਉਨੇ ਮੋਲ ਇੱਥੇ ਆਂਦਾ ਨਾ ਸਿਨੇਮੇ ਚਿਲਡ ਮੂਲਡ ਦਾ ਕਰਦੇ ਆ ਹੁਣ। ਕੋਈ ਨਹੀਂ, ਆਉਣਾ ਨੇ ਵਾਪਸ, ਆ ਲੈਣ ਦੇ ਇਹਨੂੰ।
ਤਾਂ ਗੋਪੀ।
ਹਾਂਜੀ,
ਹਾਂਜੀ ਭਾਜੀ।
ਹੋਈ ਫਿਰ ਡੀਲਰ ਨਾਲ ਗੱਲ?
ਉਹ ਤੁਹਾਡੀ ਤੇ ਗੱਲ ਹੋਈ ਨਹੀਂ, ਸਾਡਾ ਤੇ ਅੱਗੇ ਇੱਕ ਮਸਲਾ ਨਹੀਂ ਹੱਲ ਹੋਣ ਡਿਆ।
ਉਹ ਕਿਹੜਾ ਮਸਲਾ ਯਾਰ? ਤੁਸੀਂ ਮੈਨੂੰ ਜ਼ਮੀਨ ਦਵਾਓ, ਮਸਲੇ ਤੁਹਾਡੇ ਸਾਰੇ ਹੱਲ ਕਰਾ ਦੂੰਗਾ।
ਉਹ ਭਾਜੀ, ਸਾਡੀ ਤੇ ਆ ਪੰਜਾਹ ਲੱਖ ਵਾਲੀ ਮੱਝ ਅੜੀ ਪਈ ਅਜੇ।
ਪੰਜਾਹ ਲੱਖ ਵਾਲੀ ਮੱਝ?
ਹਾਂਜੀ ਹਾਂਜੀ, ਪੰਜਾਹ ਲੱਖ ਦੀ।
ਤੁਸੀਂ, ਮੈਂ ਤੁਹਾਡੇ ਨਾਲ ਕਰੋੜਾਂ ਦੀਆਂ ਗੱਲਾਂ ਕਰਨ ਡਿਆ, ਤੁਸੀਂ ਪੰਜਾਹ ਲੱਖ ਤੇ ਅੜੇ ਯਾਰ, ਕੀ ਫਾਇਦਾ ਤੁਹਾਡਾ?
ਉਹ ਤੁਹਾਨੂੰ ਤੇ ਪਤਾ ਨਹੀਂ ਮੱਝ ਬਾਰੇ।
ਕੀ ਨਹੀਂ ਪਤਾ ਮੈਨੂੰ, ਇਹਦੇ ਚ ਕੀ ਖਾਸ ਗੱਲ ਆ?
ਇਹ ਚ ਬਹੁਤ ਜ਼ਿਆਦਾ ਖਾਸ ਗੱਲ ਆ ਇਹਦਾ, ਵੇਖੋ ਸਹੀ ਇੱਕ ਵਾਰੀ ਆਲਾ ਦੁਆਲਾ ਇਹਦਾ। ਉਹ ਇਹ ਵੀ ਪੰਜਾਹ ਲੱਖ ਆ, ਇਹ ਪੂਰੇ ਪੰਜਾਹ। ਤੈਨੂੰ ਅਜੇ ਮੱਝ ਦੀਆਂ ਕੁਆਲਟੀਆਂ ਦਾ ਨਹੀਂ ਪਤਾ।
ਕਿਹੜੀ ਕੁਆਲਿਟੀ ਇਹਦੇ ਚ?
ਇਹ ਚ ਬਹੁਤ ਜ਼ਿਆਦੀਆਂ ਕੁਆਲਟੀਆਂ ਆ। ਇਹਦਾ ਲੀਟਰ ਦੁੱਧ ਦਸ ਹਜ਼ਾਰ ਨੂੰ ਕਿਲੋ ਆ।
ਦਸ ਹਜ਼ਾਰ ਨੂੰ? ਆਲਾ ਦੁਆਲਾ ਕੀ ਵੇਖਣਾ, ਸਿੰਗ ਤੇ ਉਹਦੇ ਠਾਹ ਨੂੰ।
ਦਸ ਹਜ਼ਾਰ
ਕਿਉਂ ਭਾਊ, ਇਹ ਦੱਸ ਕੀ ਆ ਇਹਦੇ ਚ ਮੈਨੂੰ ਖਾਸ ਗੱਲ?
ਬਸ ਇਹਦਾ ਰੰਗ ਕਾਲਾ, ਵੇਖ ਲਓ, ਗਾਲੀ ਵੀ ਚਿੱਟੀ ਝੱਗ ਵਾਲੀ ਕਰਦੀ।
ਹਾਂ, ਅੱਛਾ,
ਦਸ ਹਜ਼ਾਰ ਲੀਟਰ ਦਾ ਦੁੱਧ, ਦਸ ਹਜ਼ਾਰ ਨੂੰ ਲੀਟਰ।
ਦਸ ਹਜ਼ਾਰ ਲੀਟਰ ਦੁੱਧ ਆ ਇਹਦਾ ਭਾਜੀ।
ਦਸ ਹਜ਼ਾਰ ਨੂੰ ਲੀਟਰ?
ਹਾਂਜੀ ਹਾਂਜੀ।
ਪਾਥੀ ਪਾਥੀ ਨਾ ਜਿਹੜੀ, ਮਤਲਬ ਕਿ ਪਾਥੀ ਦਾ ਦਸ ਹਜ਼ਾਰ ਰੁਪਏ ਦੀ ਇੱਕ ਪਾਥੀ ਲੋਕੀ ਲੱਭਦੇ ਆ।
ਨਹੀਂ ਨਹੀਂ, ਪਹਿਲਾਂ ਤੁਸੀਂ ਨਾ ਆਪਸ ਵਿੱਚ ਸਲਾਹ ਕਰ ਲਓ ਭਾਜੀ। ਆਹ ਕਹਿੰਦਾ ਦਸ ਹਜ਼ਾਰ ਨੂੰ ਲੀਟਰ ਦੁੱਧ ਆ, ਤੁਸੀਂ ਕਹਿੰਦੇ ਦਸ ਹਜ਼ਾਰ ਨੂੰ ਪਾਥੀ ਆ। ਮੈਨੂੰ ਇੱਕ ਰੇਟ ਦੱਸੋ।
ਪਾਥੀ ਆ ਨਾ ਕੱਲੀ, ਜਿਵੇਂ ਵੀਰ ਜੀ ਹੋਣਾ ਦੱਸਿਆ ਕਿ ਦਸ ਹਜ਼ਾਰ ਨੂੰ ਲੀਟਰ, ਉਹ ਸਾਰਾ ਕੁੱਖ ਮਤਲਬ ਕਿ ਇੱਕ ਦੇ ਨਾਲ ਜ਼ੀਰੋ ਦਸ ਹਜ਼ਾਰ ਹੀ ਰਹਿੰਦਾ। ਦਸ ਹਜ਼ਾਰ ਨੂੰ ਪਾਥੀ ਆ ਦੀ ਇੱਕ ਦਸ ਹਜ਼ਾਰ ਦੀ।
ਪਾਥੀ ਵੀ ਦਸ ਹਜ਼ਾਰ ਦੀ?
ਹਾਂ, ਮਤਲਬ ਕਿ ਤੂੰ ਸਿੰਗ, ਉਹ ਇਹ ਗੱਲ ਤੇ ਨਾ ਜਾਓ, ਇਹ ਮਤਲਬ ਕਿ ਸਿੰਗਾਂ ਤੇ ਮ- ਇਹਦੇ ਅਸੀਂ ਆਪ ਕਰਾਏ ਆ।
ਹਾਂ, ਤੇ ਸਿੰਗ ਤੇ ਇਹਦੇ ਹੋਰ ਹੀ ਤਰ੍ਹਾਂ ਦੇ।
ਇਹਦੇ ਤੇ ਭਾਵੇਂ ਮੰਨ ਲਓ ਮੱਝ ਇਸ ਤਰ੍ਹਾਂ ਦੀ, ਇਹਦੇ ਤੇ ਮੱਥੇ ਤੇ ਕੁਰਸੀ ਡਾਲੋ, ਸਿੰਗ ਠਾਹ ਨੂੰ ਐ ਪੱਧਰੇ ਬਿਲਕੁਲ, ਜੇ ਢੁੱਡ ਵੀ ਵੱਜੇ ਤੇ ਕਦੇ ਸੱਟ ਲੱਗੂਗੀ ਨਹੀਂ।
ਅੱਛਾ,
ਭਾਜੀ ਇਹਦੀਆਂ ਹੱਡੀਆਂ ਵੀ ਸੋਨੇ ਦੀਆਂ ਆ, ਅੰਦਰ ਵੇਖ ਲਓ, ਭਾਵੇਂ ਐਕਸਰਾ ਕਰਾ ਕੇ ਵੇਖ ਲਓ।
ਠੀਕ ਹੈ।
ਇਹਦੇ ਵਿੱਚ ਭਾਜੀ ਸੋਨੇ ਦੀਆਂ ਹੱਡੀਆਂ ਨਿਕਲਣੀਆਂ।
ਨਹੀਂ ਤੇ ਫੇਰ ਭਾਵੇਂ ਜਾਂਦਿਆਂ ਵੱਢ ਲਾ।
ਨਹੀਂ ਨਹੀਂ ਭਾਜੀ, ਏਦਾਂ ਨਹੀਂ, ਇਹ ਏਦਾਂ ਨਹੀਂ ਵੱਢਣੀ ਵਾਲੀ ਇਹ ਮੱਝ।
ਹਾਂ,
ਇਹ ਮਰਨ ਤੋਂ ਬਾਅਦ ਇਹ ਤਾਂ ਇਹ ਤੁਹਾਨੂੰ ਇਹਨੇ ਸੋਨੇ ਦਾ ਆਂਡਾ ਦੇਣਾ ਤੁਹਾਨੂੰ, ਸੋਨੇ ਦੀਆਂ ਹੱਡੀਆਂ। ਜਾਂਦੇ ਹੀ ਤੁਸੀਂ ਲੱਖਪਤੀ, ਕਰੋੜਪਤੀ ਜੇ, ਕਰੋੜਪਤੀ ਇੱਕ ਮੱਝ ਤੋਂ ਹੀ।
ਅੱਛਾ, ਭਾਵੇਂ ਇਹਦੇ ਸਿੰਗਾਂ ਤੇ ਕੁਰਸੀ ਡਾਲੋ। ਹੈ ਯਾਰ, ਜਿੰਨੀਆਂ ਤੁਸੀਂ ਖੂਬੀਆਂ ਦੱਸਤੀਆਂ ਤੇ ਫਿਰ ਇਹ ਕਿੰਨੇ ਕੁ ਦੀ ਵੇਚਣੀ ਆ ਤੁਸੀਂ?
ਸੱਤ ਲੱਖ ਹੈਗਾ ਕੋਲ, ਪੰਜਾਹ ਲੱਖ ਦੀ ਮੱਝ ਆ ਤਾਂ।
ਸੱਤ ਲੱਖ? ਪੰਜਾਹ ਲੱਖ ਦੀ ਮੱਝ ਤੇ ਸ਼ਦਾਈ ਸੱਤ ਲੱਖ ਜੀ ਵੇਚਣ ਨੂੰ ਤਿਆਰ ਆ। ਇਹਨਾਂ ਨੂੰ ਤੇ ਵੱਜ ਜਾਣੀ ਠੱਗੀ ਪੱਕਾ ਫਿਰ ਸੱਤ ਲੱਖ।
ਹਾਂਜੀ ਹਾਂਜੀ ਭਾਜੀ, ਸੱਤ ਲੱਖ।
ਆ ਚੱਕੋ ਪੈਸੇ ਤੇ ਕਰਾਓ ਰਜਿਸਟਰੀ।
ਨਹੀਂ ਨਹੀਂ ਭਾਜੀ, ਇਹਦੀ ਰਜਿਸਟਰੀ ਨਹੀਂ ਹੁੰਦੀ, ਇਹ ਸੰਗਲ ਨੂੰ ਹੱਥ ਪਾਓ, ਖੋਲੋ ਤੇ ਮੱਝ ਤੁਹਾਡੀ।
ਅੱਛਾ,
ਖੋਲੋ ਮੱਝ ਤੇ ਜਾਓ, ਲੈ ਜਾਓ।
ਹਾਂਜੀ, ਡੰਡੀ ਡੰਡੀ।
ਮਤਲਬ ਮੈਂ ਡੰਡੀ ਹੋਵਾਂ। ਆਹ ਤੇ ਨਜ਼ਾਰੇ ਲੱਗ ਗਏ।
ਅਸੀਂ ਚੱਲੀਏ।
ਠੀਕ। ਓਏ ਭੋਰਤੀ ਓਏ, ਫਟੇ ਮੂੰਹ।